ਕੀ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ Khaira ਦੇ ਉੱਤੇ ਫਿਰ ਤੋਂ ਪਰਚਾ ਦਰਜ ਕੀਤਾ ਜਾ ਸਕਦਾ ਹੈ? ਇਹ ਖਦਸ਼ਾ ਸੁਖਪਾਲ Khaira ਖੁਦ ਜ਼ਾਹਿਰ ਕਰ ਚੁੱਕੇ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ ਹੁਣ ਪੰਜਾਬ ਦੀਆਂ ਸਾਰੀਆਂ ਵਿਰੋਧੀ ਪਾਰਟੀਆਂ ਡਟੀਆਂ ਨਜ਼ਰ ਆ ਰਹੀਆਂ ਨੇ। ਇੱਥੋਂ ਤੱਕ ਕਿ ਜੇਲ੍ਹ ਦੇ ਵਿੱਚ ਬੰਦ ਅਕਾਲੀ ਆਗੂ bikram majithia ਨੇ ਵੀ ਹੁਣ ਟਵੀਟ ਕਰ ਦਿੱਤਾ ਤੇ ਸੁਖਪਾਲ ਸਿੰਘ Khaira ਨੂੰ ਹਮਾਇਤ ਦਿੱਤੀ ਹੈ। ਤੁਹਾਨੂੰ ਦੱਸਦੇ ਹਾਂ ਕਿ bikram majithia ਨੇ ਟਵੀਟ ਵਿੱਚ ਕੀ ਲਿਖਿਆ ਹੈ। ਉਹਨਾਂ ਲਿਖਿਆ ਹੈ ਕਿ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਰਾਹੀਂ ਚੱਲਦੀ ਆਪ ਸਰਕਾਰ ਅਤੇ ਭਗਵੰਤ ਮਾਨ ਜੋ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਉਸ ਨੂੰ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ। ਜਿਵੇਂ ਬਿਕਰਮ ਜੀ ਤੇ ਝੂਠੇ ਪਰਚੇ ਕਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਬਿਕਰਮ ਦੀ ਬਿਕਰਮ ਜੀ ਦਬਣ ਵਾਲੇ ਨਹੀਂ। ਠੀਕ ਉਸੇ ਤਰ੍ਹਾਂ ਹੁਣ ਕਾਂਗਰਸੀ ਨੇਤਾ ਸੁਖਪਾਲ Khaira ਜੀ ਤੇ ਦਿੱਲੀ ਦੇ ਨੇਤਾ ਅਰਵਿੰਦ ਕੇਜਰੀਵਾਲ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੀ ਮੈਂ ਨਿਖੇਧੀ ਕਰਦਾ। ਸੁਖਪਾਲ Khaira ਜੀ ਖਿਲਾਫ ਇਹ ਕਾਰਵਾਈ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਆਵਾਜ਼ ਚੁੱਕਣ ਦੇ ਕਾਰਨ ਹੋ ਰਹੀ ਹੈ। ਦਿੱਲੀ ਦੇ ਲੀਡਰ ਪੰਜਾਬ ਦੇ ਹੱਕਾਂ ਲਈ ਆਵਾਜ਼ ਉਠਾਉਣ ਵਾਲੇ ਨੇਤਾਵਾਂ ਖਿਲਾਫ vigilance ਦਾ ਦੁਰਉਪਯੋਗ ਕਰ ਰਹੇ ਨੇ। ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਖੁਆਰ ਕੀਤਾ ਜਾ ਰਿਹਾ ਹੈ। ਬਿਨਾਂ ਕਿਸੇ ਕਸੂਰ ਦੇ ਪੰਜਾਬ ਦੀ ਆਵਾਜ਼ ਚੁੱਕਣ ਵਾਲਿਆਂ ਦੇ ਪਰਿਵਾਰਾਂ ਤੇ ਬੱਚਿਆਂ ਤੱਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਦਾ ਸਿਆਸੀਕਰਨ ਇੱਥੇ ਤੱਕ ਹੋ ਗਿਆ ਕਿ ਕੁਝ ਚੁਣਿੰਦਾ ਅਫਸਰ ਆਪਣੀਆਂ ਸੇਵਾਵਾਂ ਭੁੱਲ ਕੇ ਵਿਰੋਧੀ ਧਿਰ ਦੇ ਨੇਤਾਵਾਂ ਖਿਲਾਫ ਕਾਰਵਾਈ ਕਰ ਰਹੇ ਨੇ। ਪੰਜਾਬੀ ਨਾ ਕਦੇ ਝੁਕੇ ਸੀ ਤੇ ਨਾ ਹੀ ਝੁਕਣਗੇ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਲੜਾਈ ਜਾਰੀ ਰਹੇਗੀ। ਹਿੰਮਤ, ਦਲੇਰੀ, ਕੁਰਬਾਨੀ ਵਾਲੇ ਪੰਜਾਬੀ ਆਪਣੇ ਹੱਕਾਂ ਲਈ ਲੜਦੇ ਹਨ ਅਤੇ ਅੱਗੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਲੜਦੇ ਰਹਿਣਗੇ। Ganieve Kaur Majithia. ਤਾਂ ਇਹ ਜਿਹੜਾ bikram majithia ਦੀ ਜਿਹੜੀ ਫੇਸਬੁੱਕ ਆਈਡੀ ਆ, ਉੱਥੋਂ ਪੋਸਟ ਪਾਈ ਗਈ ਤੇ ਥੱਲੇ Ganieve Kaur Majithia ਲਿਖਿਆ ਗਿਆ, ਯਾਨੀ ਕਿ bikram majithia ਦੇ ਵੱਲੋਂ ਇਹ ਪੋਸਟ ਸੀਗੀ, ਪਰ ਉਹਨਾਂ ਦੀ ਪਤਨੀ ਨੇ ਲਿਖੀ ਸੀਗੀ, ਜਿਸ ਦੇ ਵਿੱਚ ਉਹ ਸੁਖਪਾਲ Khaira ਦੇ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਸ ਤੋਂ ਇਲਾਵਾ ਬਹੁਤ ਸਾਰੇ ਕਾਂਗਰਸੀ ਆਗੂ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ charanjit singh channi ਨੇ ਵੀ ਕੁਝ ਦਿਨ ਪਹਿਲਾਂ ਪੋਸਟ ਪਾ ਕੇ ਸੁਖਪਾਲ Khaira ਦੀ ਹਮਾਇਤ ਕੀਤੀ ਅਤੇ ਭਗਵੰਤ ਮਾਨ ਖਿਲਾਫ ਖੂਬ ਭੜਾਸ ਕੱਢੀ। ਉਸ ਤੋਂ ਇਲਾਵਾ ਸੁਖਜਿੰਦਰ ਸਿੰਘ ਰੰਧਾਵਾ ਦਾ ਜ਼ਿਕਰ ਕਰ ਕੀਤਾ ਜਾਵੇ, ਪ੍ਰਗਟ ਸਿੰਘ ਦੀ ਗੱਲ ਕੀਤੀ ਜਾਵੇ, ਸਾਰੇ ਕਾਂਗਰਸੀ ਆਗੂ ਸੁਖਪਾਲ Khaira ਦੇ ਹੱਕ ਦੇ ਵਿੱਚ ਡਟੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸੁਖਪਾਲ Khaira ਦੀ ਅਕਸਰ ਸੀਐਮ ਭਗਵੰਤ ਮਾਨ ਨਾਲ ਤਕਰਾਰਬਾਜ਼ੀ ਪੰਜਾਬ ਵਿਧਾਨ ਸਭਾ ਵਿੱਚ ਵੀ ਦੇਖਣ ਨੂੰ ਮਿਲਦੀ ਹੈ। ਇੱਕ ਦੂਜੇ ਉੱਤੇ ਇੰਨਾ ਭੜਕਦੇ ਨਜ਼ਰ ਆਉਂਦੇ ਨੇ ਕਿ ਇਹਦੇ ਵਿੱਚ ਕੁਝ ਨਿੱਜੀ ਝਲਕ ਵੀ ਦੇਖਣ ਨੂੰ ਮਿਲਦੀ ਹੈ ਕਿ ਆਖਰ ਇਹਨਾਂ ਦੀ ਨਿੱਜੀ ਰੰਜਿਸ਼ ਕੀ ਹੋ ਸਕਦੀ ਹੈ ਜਿਸ ਕਰਕੇ ਅੱਜ ਇਹ ਹਾਲਾਤ ਬਣੇ ਹੋਏ ਨੇ। ਇਸ ਤੋਂ ਪਹਿਲਾਂ ਵੀ ਸੁਖਪਾਲ ਸਿੰਘ Khaira ਤੇ ਵੱਡੀ ਕਾਰਵਾਈ ਹੋਈ, ਚੰਡੀਗੜ੍ਹ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਹੜਾ ਜੇਲ੍ਹ ਦੇ ਵਿੱਚ ਕਾਫੀ ਸਮਾਂ ਰਹਿਣ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋਈ। ਉਸ ਤੋਂ ਬਾਅਦ ਫਿਰ ਤੋਂ ਹੁਣ ਸੁਖਪਾਲ Khaira ਨੂੰ ਖਦਸ਼ਾ ਹੈ ਕਿ ਮੈਨੂੰ ਮੇਰੇ ਤੇ ਝੂਠੇ ਪਰਚੇ ਦਰਜ ਕਰ ਸਕਦੇ ਨੇ ਕਿਉਂਕਿ ਮੈਂ ਪੰਜਾਬ ਖਿਲਾਫ ਬੋਲਦਾ। ਤਾਂ ਇਹੀ ਦਾਅਵਾ bikram majithia ਕਰਦੇ ਸੀ ਕਿ ਮੈਂ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਦੀਆਂ ਨਾਕਾਮੀਆਂ ਨੂੰ ਉਜਾਗਰ ਕਰਦਾ, ਜਿਸ ਕਰਕੇ ਮੇਰੇ ਉੱਤੇ ਕਾਰਵਾਈ ਕਰਨਗੇ। ਤਾਂ ਫਿਰ vigilance ਨੇ ਕਾਰਵਾਈ ਕੀਤੀ। ਹਾਲਾਂਕਿ ਉਹਨਾਂ ਦਾ ਦਾਅਵਾ ਸੀਗਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸੀਗਾ ਜਿਸ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ। ਇਸ ਤੋਂ ਇਲਾਵਾ ਉਹਨਾਂ ਦੀਆਂ ਹੋਰ ਪ੍ਰਾਪਰਟੀਆਂ ਸੀ ਜਿਹੜੀਆਂ ਦਾਅਵਾ ਸੀ ਕਿ ਉਹਨਾਂ ਨੇ ਨਸ਼ੇ ਦੇ ਕਾਰੋਬਾਰ ਕਰਕੇ ਬਣਾਈਆਂ ਨੇ, ਤਾਂ ਉੱਥੇ ਵੀ ਜਾਂਚ ਜਿਹੜੀ ਉਹ ਲਗਾਤਾਰ ਕੀਤੀ ਗਈ। ਤੇ ਹੁਣ ਸੁਖਪਾਲ ਸਿੰਘ Khaira ਦਾ ਜੇਕਰ ਜ਼ਿਕਰ ਕੀਤਾ ਜਾਵੇ, ਉਹਨਾਂ ਦੀਆਂ ਮੁਸ਼ਕਲਾਂ ਵੀ ਵਧੀਆਂ ਹੋਈਆਂ ਨੇ। ਖੁਦ ਖਦਸ਼ਾ ਜ਼ਾਹਿਰ ਕਰ ਚੁੱਕੇ ਨੇ। bikram majithia ਨੇ ਵੀ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਮੇਰੇ ਤੇ ਕਾਰਵਾਈ ਹੋ ਸਕਦੀ ਹੈ ਤੇ ਉਸ ਤੋਂ ਬਾਅਦ bikram majithia ਖਿਲਾਫ ਸਵੇਰੇ ਪਰਚਾ ਦਰਜ ਹੁੰਦਾ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ vigilance ਵੱਲੋਂ, ਜੋ ਕਿ ਅੱਜ ਤੱਕ ਜੇਲ੍ਹ ਦੇ ਵਿੱਚ ਬੰਦ ਨੇ। ਉਧਰ ਹੁਣ ਸੁਖਪਾਲ ਸਿੰਘ Khaira ਨੂੰ ਫਿਰ ਤੋਂ ਖਦਸ਼ਾ ਹੈ ਕਿ ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਮੇਰੇ ਉੱਤੇ ਇੱਕ ਹੋਰ ਪਰਚਾ ਦਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਵਿਭਾਗਾਂ ਵਿੱਚ ਬਹੁਤ ਸਾਰੇ ਅਫਸਰ ਹੁੰਦੇ ਨੇ ਜਿਹੜੇ ਜਿਨ੍ਹਾਂ ਦੇ ਲੀਡਰਾਂ ਨਾਲ ਲਿੰਕ ਹੁੰਦੇ ਨੇ, ਉਹ ਜਾਣਕਾਰੀ ਦੇ ਦਿੰਦੇ ਨੇ ਕਿ ਤੁਹਾਡੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ ਜਾਂ ਅੱਗੇ ਸਰਕਾਰ ਕੀ ਤਿਆਰੀ ਕਰ ਰਹੀ ਹੈ। ਤਾਂ ਕੁਝ ਸੀਕਰਟ ਗੱਲਾਂ ਨੇ ਜਿਹੜੀਆਂ ਉਹ ਕਾਰਵਾਈ ਤੋਂ ਪਹਿਲਾਂ ਵੀ ਲੀਕ ਹੋ ਜਾਂਦੀਆਂ ਨੇ। ਤਾਂ ਇੱਥੋਂ ਸੁਖਪਾਲ ਸਿੰਘ Khaira ਨੂੰ ਹੁਣ ਖਦਸ਼ਾ ਹੈ ਕਿ ਮੇਰੇ ਉੱਤੇ ਵੱਡੀ ਕਾਰਵਾਈ ਫਿਰ ਤੋਂ ਹੋ ਸਕਦੀ ਹੈ। ਪਰ ਵੱਡੇ ਸਵਾਲ ਇਹ ਨੇ ਕਿ ਆਖਰ ਕਿਸ ਮਾਮਲੇ ਦੇ ਵਿੱਚ ਉਹਨਾਂ ਦੀ ਤੇ ਕਾਰਵਾਈ ਹੋਏਗੀ। ਜਿਸ ਤਰੀਕੇ ਨਾਲ ਨਸ਼ੇ ਨਾਲ ਨਸ਼ੇ ਦੇ ਕਾਰੋਬਾਰ ਨਾਲ ਬਣਾਏ ਪੈਸਿਆਂ ਦੀ ਗੱਲ ਆਉਂਦੀ ਹੈ ਜਾਂ ਆਮਦਨ ਤੋਂ ਵੱਧ ਜਾਇਦਾਦ ਦੀ ਗੱਲ ਆਉਂਦੀ ਹੈ, ਇੱਥੋਂ ਤੱਕ ਕਿ vigilance ਤੋਂ ਇਲਾਵਾ ਈਡੀ ਵੱਲੋਂ ਵੀ ਸੁਖਪਾਲ Khaira ਉੱਤੇ ਕਾਰਵਾਈ ਇੱਕ ਵਾਰ ਹੋ ਚੁੱਕੀ ਹੈ। ਹੁਣ ਦੇਖਣਾ ਹੋਏਗਾ ਕਿ aam aadmi party ਦੀ ਸਰਕਾਰ ਵੱਲੋਂ ਜਾਂ vigilance ਵੱਲੋਂ ਕਿਹੜੇ ਮਾਮਲੇ ਵਿੱਚ ਸੁਖਪਾਲ ਸਿੰਘ Khaira ਉੱਤੇ ਕਾਰਵਾਈ ਹੁੰਦੀ ਹੈ। ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਕੀ ਫਿਰ ਇਹਨਾਂ ਦੇ ਜਿਹੜੇ ਵੱਲੋਂ ਬਿਆਨ ਦਿੱਤੇ ਗਏ ਸੀ ਉਹ ਸਿਆਸੀ ਬਿਆਨ ਸੀ, aam aadmi party ਦੇ ਖਿਲਾਫ ਜਿਹੜਾ ਕਹਿ ਲਈਏ ਕਿ ਇੱਕ ਗੁੱਸਾ ਸੀਗਾ ਸੁਖਪਾਲ Khaira ਦਾ, ਉਹ ਸੀਗਾ ਝਲਕਦਾ, ਜਾਂ ਫਿਰ ਵਾਕਈ ਦੇ ਵਿੱਚ ਕਾਰਵਾਈ ਹੋ ਸਕਦੀ ਹੈ ਸੁਖਪਾਲ Khaira ਉੱਤੇ, ਆਉਣ ਵਾਲਾ ਸਮਾਂ ਦੱਸੇਗਾ। ਦਿਓ ਇਜਾਜ਼ਤ, ਧੰਨਵਾਦ।